ਮੁੱਖ ਮੰਤਰੀ ਸਾਹਿਬ, ਤੁਹਾਡੀਆਂ ਚੀਕਾਂ ਪੈ ਗਈਆਂ, ਤੁਹਾਡੀਆਂ ਲੱਤਾਂ ਹੁਣ ਭਾਰ ਨਹੀਂ ਝੱਲਦੀਆਂ। ਇਹ ਕਹਿੰਦੇ ਸੀ ਮੈਂ ਇਕੱਲਾ ਹੀ ਵਾਧੂ, ਮੈਂ ਪਾਣੀਆਂ ਦਾ ਰਾਖਾ। ਹੁਣ ਤੁਹਾਡੀਆਂ ਲੱਤਾਂ ਜਦੋਂ ਭਾਰ ਨਹੀਂ ਝੱਲ ਰਹੀਆਂ, ਜਦੋਂ ਅੱਜ ਤੁਸੀਂ ਫਸ ਗਏ ਹੋ, ਤੁਹਾਡੇ ਤੋਂ ਨਹੀਂ ਕੁਛ ਹੁੰਦਾ, ਤੁਸੀਂ ਕਿਸਾਨ ਜਥੇਬੰਦੀਆਂ ਨੂੰ ਆਵਾਜ਼ਾਂ ਮਾਰ ਰਹੇ ਹੋ, ਤੁਸੀਂ ਕਿਉਂ ਨਹੀਂ ਬੋਲੇ? ਤੁਸੀਂ ਮੰਨ ਗਏ ਹੋ ਮੁੱਖ ਮੰਤਰੀ ਸਾਹਿਬ ਵੀ ਤਾਕਤ ਤਾਂ ਕਿਸਾਨ ਤੇ ਜਥੇਬੰਦਕ ਲੋਕਾਂ ਕੋਲ ਹੀ ਆ। ਤੁਹਾਨੂੰ ਝੁਕਣਾ ਪੈਣਾ, ਜਾਂ ਤਾਂ ਝੁੱਕ ਕੇ ਤੁਸੀਂ ਕਹੋ ਵੀ ਹਾਂ ਭਾਈ ਆਪਾਂ ਇਕੱਠੇ ਹੋ ਕੇ ਲੜੀਏ। ਇਹ ਭੰਡਗਿਰੀਆਂ, ਇਹ ਦਾਬੇ ਮਾਰਨੇ, ਜੇ ਤੁਸੀਂ ਸਾਥ ਨਹੀਂ ਮੰਗਣਾ ਫਿਰ ਇਕੱਲੇ ਕਹਿੰਦੇ ਵੀ ਲੜਾਂ, ਫਿਰ ਲੜੋ ਤੇ ਰੋਕ ਕੇ ਵਿਖਾਓ। ਰਾਜਸਥਾਨ ਨੂੰ ਕਿਉਂ ਦਿੱਤਾ ਪਾਣੀ, ਨਾ ਦਿਓ। ਤੇ ਤੁਹਾਡੇ ਤੋਂ ਸਰਕਾਰ 'ਚ ਹੁੰਦਿਆਂ ਪਾਣੀ ਨਹੀਂ ਰੁਕਦਾ, ਫਿਰ ਅਸਤੀਫਾ ਦੇ ਕੇ ਘਰ ਨੂੰ ਜਾਓ। ਇੱਕ ਜਿਹੜਾ ਅਧਿਕਾਰੀ ਆ BMB ਦਾ, ਉਹ ਪਾਣੀ ਛੱਡਣ ਜਾ ਰਿਹਾ ਤੇ ਮੁੱਖ ਮੰਤਰੀ ਭੱਜ ਕੇ ਰੋਕੋ ਰੋਕੋ, ਫੜੋ ਫੜੋ, ਮੈਂ ਰੋਕਣ ਆ ਗਿਆ ਪਾਣੀ। ਪਾਣੀ ਰੋਕਣ ਲਈ ਤੁਸੀਂ ਮੁੱਖ ਮੰਤਰੀ, ਤੁਸੀਂ ਇੱਕ ਪਿੰਡ ਦੇ ਜਾਂ ਕੋਈ ਗਲੀ ਦੇ ਗੁੰਡੇ ਥੋੜੀ ਹੋ ਵੀ ਤੁਸੀਂ ਕਦੀ ਉਹ ਪਾਣੀ ਛੱਡਣ ਚੱਲ ਜਾਂਦੇ ਹੋ, ਤੁਸੀਂ ਰੋਕਣ ਚੱਲ ਜਾਂਦੇ ਹੋ। ਦੂਜੀ ਗੱਲ ਜਿਹੜੀ ਮੁੱਖ ਮੰਤਰੀ ਸਾਹਿਬ ਦੀ ਭਾਸ਼ਾ ਆ, ਦੇਖੋ ਮੈਨੂੰ ਲੱਗਦਾ ਕੋਈ ਭੇਡਾਂ ਚਾਰਨ ਵਾਲੇ ਆਜੜੀ ਦੀ ਵੀ ਭਾਸ਼ਾ ਇਹੋ ਜਿਹੀ ਨਹੀਂ ਹੋਣੀ। ਜਿਵੇਂ ਹੁਣ ਉਹਨਾਂ ਨੇ ਕਿਹਾ ਹੀ ਆ ਵੀ ਜਾਂ ਤਾਂ ਬੋਲੋ ਜਾਂ ਫਿਰ ਸਾਡੇ ਕੋਲ ਨਾ ਆਇਓ, ਤੇ ਤੁਸੀਂ ਵੀ ਨਾ ਸਾਡੇ ਕੋਲ ਆਇਓ, ਤੁਸੀਂ ਵੀ ਵੋਟਾਂ ਮੰਗਣ ਨਾਲ ਆਇਓ। ਜੇ ਤੁਸੀਂ ਕਹਿੰਦੇ ਹੋ ਵੀ ਸਾਡੇ ਕੋਲ ਕਿਸੇ ਕੰਮ ਲਈ ਨਾ ਆਇਓ, ਤਾਂ ਤੁਸੀਂ ਵੀ ਭਾਈ ਸਾਹਿਬ ਨਾ ਆਇਓ। ਫਿਰ ਪਿੰਡਾਂ ਦੇ ਵਿੱਚ ਲੋਕ ਤੁਹਾਨੂੰ ਸਿੱਧੇ ਸਵਾਲ, ਹੁਣ ਤਾਂ ਸਵਾਲ ਕਰ ਰਹੇ ਆ, ਫਿਰ ਹੋ ਸਕਦਾ ਤੁਹਾਡੇ ਲੀੜੇ ਵੀ ਪਾੜਨ। ਸੋ ਮੁੱਖ ਮੰਤਰੀ ਸਾਹਿਬ, ਥੋੜਾ ਜਿਹਾ ਸੱਤਾ ਦਾ ਜਿਹੜਾ ਹੰਕਾਰ ਤੁਹਾਡੇ ਦਿਮਾਗ ਨੂੰ ਚੜਿਆ, ਉਹਨੂੰ ਥੋੜਾ ਜਿਹਾ ਘੱਟ ਕਰੋ। ਮੁੱਖ ਮੰਤਰੀ ਸਾਹਿਬ, ਤੁਸੀਂ ਪੈਦਾ ਵੀ ਨਹੀਂ ਹੋਏ ਹੋਣੇ ਜਦੋਂ ਤੋਂ ਕਿਸਾਨ ਜਥੇਬੰਦੀਆਂ Punjab ਪੁਨਰ ਐਕਟ ਗਠਨ ਐਕਟ ਸੀਗਾ, ਉਹਦੀ ਜਿਹੜੀ ਧਾਰਾ 78, 79, 80 ਜਿਹੜੀ Punjab ਤੋਂ ਪਾਣੀਆਂ ਦਾ ਹੱਕ ਖੋਹਦੀ ਹੈ, ਉਹਦੇ ਲਈ ਲੜ ਰਹੇ ਸੀ। Punjab ਦੇ ਪਾਣੀ SYL ਲਈ ਸਾਡੇ ਲੋਕ ਲੜੇ, ਖੂਨ ਤੱਕ ਵਹਾਇਆ ਉਹਨਾਂ ਨੇ, ਰੋਕਿਆ SYL ਦਾ ਪਾਣੀ ਜਾਣੋ। ਸਾਡੇ ਕੋਲ ਕੀ ਤਰੀਕਾ? ਡੈਮੋਕ੍ਰੈਟਿਕ ਤਰੀਕਾ ਨਾ, ਧਰਨੇ ਮੁਜ਼ਾਹਰੇ ਰੈਲੀਆਂ ਕਰਨੀਆਂ, ਉਹ ਤੁਸੀਂ ਕਹਿੰਦੇ ਅਸੀਂ ਕਰਨ ਨਹੀਂ ਦੇਣੀਆਂ। ਅਸੀਂ ਜੇ ਕੇਂਦਰ ਨਾਲ ਲੜਨ ਜਾਂਦੇ ਹਾਂ ਤਾਂ ਕਹਿੰਦੇ ਹੋ ਤੁਸੀਂ ਹਾਈਵੇ ਰੋਕਦੇ ਹੋ, ਅਸੀਂ ਉਹ ਨਹੀਂ ਰੋਕਣ ਦੇਣੇ। ਫਿਰ ਸਾਡੇ ਕੋਲ ਤਰੀਕਾ ਕੀ ਹੈ? ਮੁੱਖ ਮੰਤਰੀ ਸਾਹਿਬ ਸਿਰਫ ਡਰਾਮਾ ਕਰ ਰਹੇ ਨੇ। ਜਿਵੇਂ ਪਹਿਲਾਂ ਕੈਪਟਨ ਨੂੰ ਪਾਣੀਆਂ ਦਾ ਰਾਖਾ ਕਹਿੰਦੇ ਸੀ, ਹੁਣ ਆਪਦੇ ਆਪ ਨੂੰ ਪਾਣੀਆਂ ਦਾ ਰਾਖਾ ਬਣਾਉਣ ਲਈ ਇਹ ਜਿਹੜਾ ਇਹ ਸਾਰਾ ਖੇਲ ਰਚਿਆ ਗਿਆ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। BBMB ਮਸਲੇ ਤੇ ਭਗਵੰਤ ਸਿੰਘ ਮਾਨ ਅੱਜ ਸਖਤ ਰੋਹ ਦੇ ਵਿੱਚ ਨਜ਼ਰ ਆਏ। ਉਸੇ ਸਖਤ ਰੋਹ ਦੇ ਵਿੱਚ ਉਹਨਾਂ ਦੇ ਵੱਲੋਂ ਕਿਸਾਨ ਜਥੇਬੰਦੀਆਂ ਤੇ ਕਿਸਾਨ ਆਗੂਆਂ ਦੇ ਉੱਪਰ ਵੱਡੇ ਸਵਾਲ ਖੜੇ ਕੀਤੇ ਗਏ। ਉਹ ਕਹਿੰਦੇ ਨੇ ਕਿ ਪਾਣੀ ਅਸੀਂ ਖੇਤਾਂ ਦੇ ਲਈ ਬਚਾ ਰਹੇ ਹਾਂ, ਕਿਸਾਨਾਂ ਦੇ ਲਈ ਬਚਾ ਰਹੇ ਹਾਂ, ਪਰ ਕਿਸੇ ਵੀ ਕਿਸਾਨ ਜਥੇਬੰਦੀ ਦਾ ਇਸ ਤੇ ਨਾ ਬੋਲਣਾ, ਕਿਸੇ ਵੀ ਕਿਸਾਨ ਆਗੂ ਦਾ ਇਸ ਤੇ ਨਾ ਬੋਲਣਾ ਵੱਡੇ ਸਵਾਲੀਆ ਚਿੰਨ੍ਹ ਖੜਾ ਕਰਦੇ ਆ। ਤੇ ਨਾਲ ਹੀ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਉਹ ਇੱਥੇ ਨਹੀਂ ਆਉਣਗੇ ਕਿਉਂਕਿ ਇੱਥੇ ਏਸੀ ਟਰਾਲੀਆਂ ਨਹੀਂ। ਉਹ ਕਹਿੰਦੇ ਨੇ ਕਿ ਸਿਰਫ ਕਿਸਾਨ ਧਰਨਿਆਂ ਦੇ ਲਈ ਨੇ, ਕਿ ਸਿਰਫ ਕਿਸਾਨ ਜਿਹੜੇ ਨੇ ਉਹ ਵਿਰੋਧ ਪ੍ਰਦਰਸ਼ਨ ਕਰਨ ਦੇ ਲਈ ਨੇ। ਇਸ ਮਸਲੇ ਤੇ ਗੱਲਬਾਤ ਕਰਾਂਗੇ, ਕਿਸਾਨ ਆਗੂ ਅਵਤਾਰ ਸਿੰਘ ਮਹਿਮਾ ਮੇਰੇ ਨਾਲ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਅਵਤਾਰ ਬਾਈ, ਸਵਾਗਤ RMB television ਤੇ।
ਬਹੁਤ ਬਹੁਤ ਸ਼ੁਕਰੀਆ ਜੀ।
ਕਿਵੇਂ ਦੇਖਦੇ ਹੋ, ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਕਿਸਾਨ ਜਥੇਬੰਦੀਆਂ ਸਿਰਫ ਧਰਨੇ ਲਾਉਣ ਦੇ ਲਈ, ਸਿਰਫ ਮੁਰਦਾਬਾਦ ਕਰਨ ਦੇ ਲਈ, ਵਿਰੋਧ ਪ੍ਰਦਰਸ਼ਨ ਕਰਨ ਦੇ ਲਈ ਨੇ। ਕਹਿੰਦੇ ਹੁਣ ਪਾਣੀਆਂ ਦੇ ਸਟੈਂਡ ਤੇ Punjab ਸਰਕਾਰ ਕਿਸਾਨਾਂ ਦੇ ਲਈ ਲੜ ਰਹੀ ਆ, ਪਰ ਮੈਨੂੰ ਕਿਸੇ ਕਿਸਾਨ ਆਗੂ ਦਾ ਬਿਆਨ ਦਿਖਾ ਦਿਓ, ਕਿਸੇ ਕਿਸਾਨ ਜਥੇਬੰਦੀ ਦਾ ਇੱਕ ਅੱਧਾ ਬਿਆਨ ਤਾਂ ਕਹਿੰਦੇ ਹੋਵੇ। ਪਰ ਕਹਿੰਦੇ ਕੋਈ ਗੱਲ ਨਹੀਂ, Punjab ਦੇ ਲੋਕਾਂ ਦੇ ਲਈ ਅਸੀਂ ਲੜਾਂਗੇ, ਇਕੱਲੇ ਆ ਤੇ ਇਕੱਲੇ ਹੀ ਲੜਾਂਗੇ।
ਪਹਿਲਾਂ ਤਾਂ ਮੁੱਖ ਮੰਤਰੀ ਸਾਹਿਬ ਇਹ ਦੱਸਣ ਵੀ ਉਹ ਸਾਡੇ ਤੋਂ ਕਰਾਉਣਾ ਕੀ ਚਾਹੁੰਦੇ ਆ।
ਕੀ ਧਰਨਾ ਲਵਾਉਣਾ ਚਾਹੁੰਦੇ ਆ? ਕਿਉਂਕਿ ਸਾਡਾ ਕੰਮ ਕੀ ਹੈ? ਅਸੀਂ ਕੋਈ ਸਰਕਾਰ 'ਚ ਤਾਂ ਹੈਗੇ ਨਹੀਂ, ਨਾ ਕੋਈ ਵਿਰੋਧੀ ਪਾਰਟੀਆਂ ਵੀ ਜਿਹੜੇ ਵਿਧਾਨ ਸਭਾ 'ਚ ਉਹਨਾਂ ਨੂੰ ਕਹਾਂਗੇ ਵੀ ਹਾਂ ਭਾਈ ਅਸੀਂ ਵੋਟ ਪਾ ਰਹੇ ਹਾਂ ਤੁਹਾਡੇ ਹੱਕ 'ਚ। ਜੇ ਸਾਨੂੰ ਤਾਂ ਕਹਿੰਦੇ ਵੀ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਨਹੀਂ ਦੇਣੇ, ਤੇ ਜਿਹੜਾ ਉਹ ਕਹਿੰਦੇ ਵੀ ਇੱਥੇ ਆਓ, ਭਾਖੜੇ ਤੇ ਆ ਜਾਓ, ਨੰਗਲ ਆ ਜਾਓ, ਉਹ ਕਾਹਦੇ ਲਈ ਸੱਦ ਰਹੇ ਆ? ਕੀ ਕਰਾਉਣ, ਕੰਮ ਕੀ ਕਰਾਉਣਾ ਸਾਡੇ ਤੋਂ, ਇਹ ਤਾਂ ਦੱਸਣ, ਪਹਿਲੀ ਗੱਲ। ਦੂਜੀ ਗੱਲ, ਜਿਹੜੀ ਮੁੱਖ ਮੰਤਰੀ ਸਾਹਿਬ ਦੀ ਭਾਸ਼ਾ ਆ, ਦੇਖੋ ਮੈਨੂੰ ਲੱਗਦਾ ਕੋਈ ਭੇਡਾਂ ਚਾਰਨ ਵਾਲੇ ਆਜੜੀ ਦੀ ਵੀ ਭਾਸ਼ਾ ਇਹੋ ਜਿਹੀ ਨਹੀਂ ਹੋਣੀ। ਲੱਖ ਮਾੜੇ ਰਹੇ ਨੇ ਪਹਿਲਾਂ ਦੇ ਮੁੱਖ ਮੰਤਰੀ, ਕੈਪਟਨ, ਬਾਦਲ, ਇਹ ਭੰਡਦੇ ਹੀ ਰਹੇ ਨੇ ਉਹਨਾਂ ਨੂੰ ਖੁਦ। ਅਸੀਂ ਵੀ ਕਹਿੰਦੇ ਉਹ Punjab ਨਾਲ ਉਹਨਾਂ ਨੇ ਨਹੀਂ Punjab ਦੇ ਪੱਖ 'ਚ ਖੜੇ, ਉਸ ਤੋਂ ਪਹਿਲੇ ਵੀ ਨਹੀਂ ਖੜੇ, ਸਾਡਾ ਪਾਣੀ ਲੁਟਾਇਆ, ਪਰ ਘੱਟੋ ਘੱਟ ਯਾਰ ਉਹਨਾਂ ਨੂੰ ਅਹੁਦੇ ਦੀ ਬੋਲਣ ਦੀ ਮਰਿਆਦਾ ਤਾਂ ਹੈਗੀ ਸੀ। ਉਹ ਇਹਨਾਂ ਵਾਂਗੂ ਮੀਟਿੰਗਾਂ ਛੱਡ ਕੇ ਤੇ ਨਹੀਂ ਭੱਜਦੇ। ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਹੁਣ ਕਿਸਾਨ ਜਥੇਬੰਦੀਆਂ ਬੋਲਦੀਆਂ ਕਿਉਂ ਨਹੀਂ? ਮੁੱਖ ਮੰਤਰੀ ਸਾਹਿਬ, ਜਿਹੜੀ ਮੀਟਿੰਗ ਤੁਸੀਂ ਛੱਡ ਕੇ ਭੱਜੇ ਸੀ, ਉਹ ਜਿਹੜੀਆਂ ਮੰਗਾਂ ਤੇ ਆਪਾਂ ਡਿਸਕਸ ਕਰ ਰਹੇ ਸੀ, ਉਹਦੇ 'ਚੋਂ ਇੱਕ ਮੰਗ ਇਹ ਨਹੀਂ ਸੀ ਕਿ ਡੈਮ ਸੇਫਟੀ ਐਕਟ ਰੱਦ ਕਰੋ, Punjab ਦੇ ਲੋਕਾਂ ਦਾ ਹੱਕ ਤਸਲੀਮ ਕਰੋ, Punjab ਦੇ ਪਾਣੀਆਂ ਤੇ ਬਾਹਰ ਜਾ ਰਿਹਾ ਜਿਹੜਾ ਪਾਣੀ ਧੱਕੇ ਨਾਲ ਗੈਰ ਕਾਨੂੰਨੀ ਸਮਝੌਤੇ ਕਰਕੇ ਲਿਜਾਇਆ ਜਾ ਰਿਹਾ, ਉਹ ਰੋਕੋ। ਇਹੀ ਕਿਉਂ ਰੋਕੋ? 3 ਸਾਲ ਹੋ ਗਏ ਤੁਹਾਡੀ ਸਰਕਾਰ ਬਣੀ ਨੂੰ। ਅਸੀਂ ਉਦੋਂ ਡੈਮ ਸੇਫਟੀ ਐਕਟ ਬਣਿਆ, ਅਸੀਂ ਤਾਂ ਉਦੋਂ ਤੋਂ ਕਹਿ ਰਹੇ ਹਾਂ ਕਿ ਇਹਨੂੰ ਰੱਦ ਕਰੋ। ਉਹ ਤਾਂ ਤੁਸੀਂ ਸੁਣਿਆ ਨਹੀਂ। ਅੱਜ ਜਦੋਂ ਗਲ ਤੇ ਹੱਥ ਰੱਖ ਲਿਆ ਅਗਲਿਆਂ ਨੇ, ਹੁਣ ਤੁਸੀਂ ਪਾਣੀਆਂ ਦੇ ਰਾਖੇ ਬਣੇ ਹੋ। ਜਿਵੇਂ ਕਦੇ ਬਾਦਲ ਕਹਿੰਦਾ ਸੀ, ਕਦੇ ਕੈਪਟਨ ਕਹਿੰਦਾ ਸੀ ਮੈਂ, ਉਵੇਂ ਅੱਜ ਤੁਸੀਂ ਰਾਖੇ ਬਣੇ ਹੋ ਵੀ ਅਸੀਂ ਰਾਖੇ ਹਾਂ, ਤੇ ਰੁਕ ਤੁਹਾਡੇ ਤੋਂ ਰਿਹਾ ਨਹੀਂ। ਹੁਣ ਫੇਰ ਤੁਸੀਂ ਉਹ ਜਿਹੜਾ ਪਾਣੀ ਰਾਜਸਥਾਨ ਨੂੰ ਫੌਜ ਦੇ ਨਾਂ ਤੇ ਦੇ ਦਿੱਤਾ। ਔਰ ਦੂਜੀ ਗੱਲ ਜਿਹੜੀ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਬੋਲਦੇ ਨਹੀਂ, ਮੁੱਖ ਮੰਤਰੀ ਸਾਹਿਬ ਆਪਾਂ ਸਾਰੇ ਛੋਟੇ ਹਾਂ। ਮੁੱਖ ਮੰਤਰੀ ਸਾਹਿਬ ਤੁਸੀਂ ਪੈਦਾ ਵੀ ਨਹੀਂ ਹੋਏ ਹੋਣੇ ਜਦੋਂ ਤੋਂ ਕਿਸਾਨ ਜਥੇਬੰਦੀਆਂ Punjab ਪੁਨਰ ਐਕਟ ਜਿਹੜਾ ਐਕਟ ਸੀਗਾ, ਗਠਨ ਐਕਟ ਸੀਗਾ, ਉਹਦੀ ਜਿਹੜੀ ਧਾਰਾ 78, 79, 80 ਜਿਹੜੀ Punjab ਤੋਂ ਪਾਣੀਆਂ ਦਾ ਹੱਕ ਖੋਹਦੀ ਹੈ, ਉਹਦੇ ਲਈ ਲੜ ਰਹੇ ਸੀ। Punjab ਦੇ ਪਾਣੀ SYL ਲਈ ਸਾਡੇ ਲੋਕ ਲੜੇ, ਖੂਨ ਤੱਕ ਵਹਾਇਆ ਉਹਨਾਂ ਨੇ, ਰੋਕਿਆ SYL ਦਾ ਪਾਣੀ ਜਾਣੋਂ। ਸੋ ਤੁਸੀਂ ਇਹ ਜਿਹੜਾ ਗਲਤ ਪ੍ਰਚਾਰ ਕਰ ਰਹੇ ਹੋ, ਔਰ ਤੁਸੀਂ ਕਈ ਵਾਰੀ ਕਹਿੰਦੇ ਹੋ, ਜ਼ਿਆਦਾ ਤੁਸੀਂ ਮੰਨੋ, ਅੱਜ ਜਿਹੜੀਆਂ ਤੁਸੀਂ ਬਿਆਨ ਦਿੱਤੇ ਨੇ ਤੁਹਾਡੀਆਂ ਮੈਂ ਕਹਿਣਾ ਮੁੱਖ ਮੰਤਰੀ ਸਾਹਿਬ ਤੁਹਾਡੀਆਂ ਚੀਕਾਂ ਪੈ ਗਈਆਂ, ਤੁਹਾਡੀਆਂ ਲੱਤਾਂ ਹੁਣ ਭਾਰ ਨਹੀਂ ਝੱਲਦੀਆਂ। ਪਹਿਲਾਂ ਤੁਸੀਂ ਕਹਿੰਦੇ ਸੀ ਮੈਂ ਇਕੱਲਾ ਹੀ ਵਾਧੂ ਹਾਂ, ਮੈਂ ਨਹੀਂ ਹੁੰਦਾ, ਸਾਡੀ ਸਰਕਾਰ ਹੁੰਦੀ ਜਾਂ ਸਾਡੇ ਲੋਕ ਹੁੰਦੇ ਜਾਂ ਸਾਡਾ ਸੂਬਾ ਹੁੰਦਾ। ਇਹ ਕਹਿੰਦੇ ਸੀ ਮੈਂ ਇਕੱਲਾ ਹੀ ਵਾਧੂ, ਮੈਂ ਪਾਣੀਆਂ ਦਾ ਰਾਖਾ। ਹੁਣ ਅਗਲਿਆਂ ਨੇ ਕੋਰਟ ਦੇ ਰਾਹੀਂ ਵੀ ਤੁਹਾਨੂੰ ਦਾਬੇ ਮਾਰ ਰਹੇ ਨੇ, ਤੁਹਾਡਾ DGP ਖਿੱਚਿਆ ਹੋਇਆ, ਕੇਂਦਰ ਨੇ ਤੁਹਾਡੇ ਅਧਿਕਾਰੀ ਲਾ ਕੇ ਸਾਰਾ ਕੁਝ ਖਿੱਚ। ਹੁਣ ਤੁਹਾਡੀਆਂ ਲੱਤਾਂ ਜਦੋਂ ਭਾਰ ਨਹੀਂ ਝੱਲ ਰਹੀਆਂ, ਉਦੋਂ ਤੁਸੀਂ ਜਾਂ ਤਾਂ ਸਿੱਧਾ ਕਹੋ ਵੀ ਮੈਨੂੰ ਸਾਹ ਚਾਹੀਦਾ, ਕਿਉਂਕਿ ਤਾਕਤ ਦੋ ਤਰ੍ਹਾਂ ਦੀ ਹੁੰਦੀ, ਜਾਂ ਤਾਂ ਸ਼ਖਸੀਅਤ ਦੀ ਪ੍ਰਭਾਵਿਤ ਵਾਲੀ ਹੋਵੇ, ਉਹ ਹੁਣ ਤੁਹਾਡੀ ਰਹੀ ਨਹੀਂ, ਤੁਹਾਡੀਆਂ ਗੱਲਾਂ ਲੋਕਾਂ ਨੂੰ ਪ੍ਰਭਾਵਿਤ ਨਹੀਂ ਕਰਦੀਆਂ, ਜਾਂ ਫਿਰ ਜਥੇਬੰਦਕ ਤਾਕਤ ਹੋਵੇ। ਉਹ ਜਥੇਬੰਦਕ ਤਾਕਤ ਕਿਸਾਨ ਜਥੇਬੰਦੀਆਂ ਕੋਲੇ, ਜਿਹੜਾ ਤੁਸੀਂ ਕਹਿੰਦੇ ਹੋ ਪੈਰਲਲ ਸਰਕਾਰ ਚਲਾਉਂਦੇ ਆ, ਜਿਹੜੇ ਤੁਸੀਂ ਗੱਲਾਂ ਕਰਦੇ ਹੋ, ਇਹ ਤਾਂ ਤੁਸੀਂ ਮੰਨ ਗਏ ਹੋ ਨਾ, ਫਿਰ ਤਾਕਤ ਕਿੱਥੇ ਆ? ਜਦੋਂ ਅੱਜ ਤੁਸੀਂ ਫਸ ਗਏ ਹੋ, ਤੁਹਾਡੇ ਤੋਂ ਨਹੀਂ ਕੁਛ ਹੁੰਦਾ, ਤੁਸੀਂ ਕਿਸਾਨ ਜਥੇਬੰਦੀਆਂ ਨੂੰ ਆਵਾਜ਼ਾਂ ਮਾਰ ਰਹੇ ਹੋ, ਤੁਸੀਂ ਕਿਉਂ ਨਹੀਂ ਬੋਲੇ? ਤੁਸੀਂ ਮੰਨ ਗਏ ਹੋ ਮੁੱਖ ਮੰਤਰੀ ਸਾਹਿਬ ਵੀ ਤਾਕਤ ਤਾਂ ਕਿਸਾਨ ਤੇ ਜਥੇਬੰਦਕ ਲੋਕਾਂ ਕੋਲ ਹੀ ਆ, ਤਾਂ ਫਿਰ ਠੀਕ ਤਰੀਕੇ ਨਾਲ ਜਿਹੜਾ ਤੁਸੀਂ ਕਿਸਾਨਾਂ ਨੂੰ ਜਲੀਲ ਕੀਤਾ ਸੀਗਾ ਮੀਟਿੰਗ ਸੱਦ ਕੇ, ਜਿੱਥੇ ਆਪਾਂ ਡਿਸਕਸ ਇਹਨਾਂ ਮੁੱਦਿਆਂ ਤੇ ਕਰ ਰਹੇ ਸੀ ਕਿ ਤੁਸੀਂ ਜਿਹੜਾ ਨਵੀਂ ਖੇਤੀ ਨੀਤੀ ਰੱਦ ਕਰ ਦਿੱਤੀ, ਤੁਸੀਂ ਡੈਮ ਸੇਫਟੀ ਐਕਟ ਨੂੰ ਰੱਦ ਕਰੋ, ਜਿਹੜੇ ਪੁਨਰਗਠਨ ਐਕਟ ਦੀ ਧਾਰਾ ਜਿਹੜੀ ਹੈਗੀ 78 79 80, ਉਹਨੂੰ ਰੱਦ ਕਰੋ। ਪਾਣੀ Punjab ਕੋਲੇ ਪਹਿਲਾਂ ਹੀ ਘੱਟ ਆਏਗਾ, ਤੁਸੀਂ ਉਹ 'ਤੇ ਕੰਮ ਕਰੋ। ਤੁਸੀਂ ਜਿਹੜੀ ਨਵੀਂ ਸਿੱਖਿਆ ਕ੍ਰਾਂਤੀ ਆਈ ਹੈ, ਸਿੱਖਿਆ ਨੀਤੀ ਆਈ 2020, ਜਿਹਨੂੰ ਹੁਣ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਪ੍ਰਚਾਰ ਕਰ ਰਹੇ ਆ, ਉਹਨੂੰ ਰੱਦ ਕਰੋ, ਆਪਾਂ ਇਕੱਠੇ ਹੋ ਕੇ ਲੜੀਏ। ਔਰ ਤਾਂ ਤੁਸੀਂ ਕਿਸਾਨਾਂ ਦੀ ਤੋਹੀਨ ਕਰਕੇ ਵੀ ਜਾਓ, ਪਿਛਲੀਆਂ ਮੰਨੀਆਂ ਹੋਈਆਂ ਮੰਗਾਂ ਵੀ ਛੱਡੀਆਂ ਤੇ ਜਾਓ ਭਾਜੋ, ਅਸੀਂ ਸ਼ੰਭੂ ਤੇ ਧਰਨਾ ਨਹੀਂ ਲਾਉਣ ਦਿੰਦੇ, ਖਨੌਰੀ ਤੇ ਨਹੀਂ ਲਾਉਣ ਦਿੰਦੇ। ਹੁਣ ਤੁਸੀਂ ਜਦੋਂ ਤੁਹਾਡੀਆਂ ਲੱਤਾਂ ਭਾਰ ਨਹੀਂ ਝੱਲ ਰਹੀਆਂ, ਜਾਂ ਤਾਂ ਮੰਨੋ ਵੀ ਭਾਈ ਤੁਸੀਂ ਗਲਤੀ ਕੀਤੀ ਤੇ ਆਓ ਹੁਣ ਇਕੱਠੇ ਹੋ ਕੇ ਲੜੀਏ, ਤਾਕਤ ਤੁਹਾਡੇ ਕੋਲੇ ਆ, ਮੇਰੇ ਕੋਲੇ ਕੋਈ ਤਾਕਤ ਨਹੀਂ। ਪਰ ਇਹਨਾਂ ਨੇ ਤਾਂ ਜਿਹੜਾ ਉਹ ਸੈਂਟਰ ਦੀਆਂ ਅਮਿਤ ਸ਼ਾਹ ਦੀਆਂ ਉਂਗਲਾਂ ਤੇ ਚੜ੍ਹ ਕੇ ਜਿਹੜੇ ਹੁਣ ਕਹਿੰਦੇ ਵੀ ਇੱਥੇ ਟਰਾਲੀਆਂ ਹੈ ਨਹੀਂ, ਏਸੀ ਹੈ ਨਹੀਂ, ਏਸੀ ਤੇ ਟਰਾਲੀਆਂ ਤੇ ਫਰਿੱਜਾਂ ਤਾਂ ਸਾਡੀਆਂ ਤੁਸੀਂ ਚੋਰੀ ਕਰ ਲਈਆਂ। ਸ਼ੰਭੂ ਤੇ ਖਨੌਰੀ ਤੇ ਕਿਸਾਨ ਜਦੋਂ ਬੈਠੇ ਸੀ, ਤੁਸੀਂ ਟਰਾਲੀਆਂ, ਏਸੀ, ਫਰਿੱਜਾਂ ਚੋਰੀ ਕਰ ਲਈਆਂ। ਪਹਿਲਾਂ ਤਾਂ ਉਹ ਮੋੜੋ, ਉਹ ਮੋੜੋ, ਫਿਰ ਤੁਸੀਂ ਇਹ ਵੀ ਮੰਨਦੇ ਹੋ ਵੀ ਧਰਨੇ ਲਾਉਣ ਲਈ ਇਹ ਚੀਜ਼ਾਂ ਜ਼ਰੂਰੀ ਹੁੰਦੀਆਂ ਨੇ। ਤੁਸੀਂ ਸਾਨੂੰ ਪਹਿਲਾਂ ਵੀ ਤਰ੍ਹਾਂ ਤਰ੍ਹਾਂ ਦੇ ਲੇਬਲ ਲਾਉਂਦੇ ਨੇ, ਉਹ ਸਾਡੀਆਂ ਮੋੜੋ। ਅਤੇ ਜਿਵੇਂ ਇੱਕ ਮੁੱਖ ਮੰਤਰੀ ਦੀ ਭਾਸ਼ਾ ਹੁੰਦੀ ਹੈ ਕਿ ਮੈਂ ਇਕੱਲਾ ਨਹੀਂ ਲੜ ਸਕਦਾ, ਇਹ ਗੱਲ ਵੀ ਠੀਕ ਹੈ। ਕੇਂਦਰ ਸਰਕਾਰ ਕੋਲ ਜਿੰਨੀ ਪਾਵਰ ਹੈ, ਇੱਕ ਸੂਬੇ ਦੀ ਸਰਕਾਰ ਮਤਾ, ਹੁਣ ਮਤਾ ਵੀ ਪੈ ਗਿਆ, ਫਿਰ ਵੀ ਪਾਣੀ ਨਹੀਂ ਰੁਕ ਰਿਹਾ, ਤਾਂ ਇਹ ਮੰਨਣਾ ਪਊਗਾ। ਇੱਕ ਮੁੱਖ ਮੰਤਰੀ ਨੂੰ ਐਵੇਂ ਗਲੀ ਦੇ ਜਾਂ ਕਿਸੇ ਪਿੰਡ ਦੇ ਬੰਦੇ ਵਾਂਗੂ ਭੱਜ ਭੱਜ ਕੇ ਵੀ ਉਹ ਨੱਕਾ ਮੋੜਨ ਗਿਆ ਮੈਂ ਰੋਕਣਾ, ਉਹਨੂੰ ਮੋੜਨ ਗਿਆ ਮੈਂ ਰੋਕਣਾ, ਐ ਨਹੀਂ ਪਾਣੀ ਰੁਕਣਾ। ਪਾਣੀ ਰੋਕਣ ਲਈ ਤੁਸੀਂ ਮੁੱਖ ਮੰਤਰੀ, ਤੁਸੀਂ ਇੱਕ ਪਿੰਡ ਦੇ ਜਾਂ ਕੋਈ ਗਲੀ ਦੇ ਗੁੰਡੇ ਥੋੜ੍ਹੀ ਹੋ ਵੀ ਤੁਸੀਂ ਕਦੀ ਉਹ ਪਾਣੀ ਛੱਡਣ ਚੱਲ ਜਾਂਦੇ, ਤੁਸੀਂ ਰੋਕਣ ਚੱਲ ਜਾਂਦੇ ਹੋ। ਤੁਸੀਂ ਮੁੱਖ ਮੰਤਰੀ ਹੋ, ਤੁਹਾਡੇ ਕੋਲੇ ਪੁਲਿਸ ਹੈ, ਤੁਹਾਡੇ ਕੋਲੇ ਸਿਵਲ ਪ੍ਰਸ਼ਾਸਨ ਹੈ, ਤੁਹਾਡੇ ਕੋਲੇ ਸਾਰੀ ਤਾਕਤ ਹੈ, ਤੁਸੀਂ ਇੱਕ ਆਰਡਰ ਦੇ ਕੇ ਜਾਂ ਕਿਸੇ ਵੀ ਤਰੀਕੇ ਰੋਕ ਸਕਦੇ ਹੋ। ਜੇ ਨਹੀਂ ਰੋਕਿਆ ਜਾਂਦਾ, ਜੇ ਸਾਡੀ ਮਦਦ ਲੈਣੀ ਆ, ਫਿਰ ਭਾਈ ਜਿਹੜੀ ਤੁਸੀਂ ਸ਼ਬਦਾਵਲੀ ਬੋਲਦੇ ਹੋ ਉਹਨੂੰ ਠੀਕ ਕਰੋ, ਲੋਕਾਂ ਦੀ ਮਦਦ ਮੰਗੋ, ਲੋਕ ਮਦਦ ਕਰਨਗੇ। ਜੇ ਫਿਰ ਵੀ ਤੁਹਾਡੇ ਤੋਂ ਕੁਝ ਨਹੀਂ ਹੁੰਦਾ, ਮਦਦ ਵੀ ਨਹੀਂ ਲੈਣੀ, ਤੁਸੀਂ ਟੌਂਟ ਵੀ ਮਾਰਨੇ ਨੇ, ਤੁਸੀਂ ਬੇਇੱਜ਼ਤੀ ਵੀ ਕਰਨੀ ਲੋਕਾਂ ਦੀ, ਤੇ ਤੁਹਾਡੇ ਤੋਂ ਸਰਕਾਰ 'ਚ ਹੁੰਦਿਆਂ ਪਾਣੀ ਨਹੀਂ ਰੁਕਦਾ, ਫਿਰ ਅਸਤੀਫਾ ਦੇ ਕੇ ਘਰ ਨੂੰ ਜਾਓ। ਫਿਰ Punjab ਦੇ ਲੋਕ ਤਾਂ ਪਹਿਲਾਂ ਤੋਂ ਪਾਣੀ ਲਈ ਲੜਦੇ ਰਹੇ ਨੇ, ਹੁਣ ਵੀ ਰੋਕਣਗੇ। ਪਹਿਲਾਂ ਤੋਂ ਪਹਿਲੇ ਮੁੱਖ ਮੰਤਰੀਆਂ ਵੇਲੇ ਵੀ ਰੋਕਿਆ ਹੀ ਆ। ਹੁਣ ਜਦੋਂ ਤੁਸੀਂ ਬਹਾਨੇ ਨਾਲ ਦੇਈ ਜਾ ਰਹੇ ਹੋ, ਰਾਜਸਥਾਨ ਨੂੰ ਦੇਤਾ, ਕੱਲ੍ਹ ਨੂੰ ਹਰਿਆਣੇ ਨੂੰ ਵੀ ਦੇ ਦੋਗੇ, ਅਸੀਂ ਰੋਕਾਂਗੇ, Punjab ਦੇ ਲੋਕ ਤਾਂ ਰੋਕਣਗੇ।
ਪਰ ਬੀਬੀਐਮਬੀ ਮਸਲੇ ਤੁਹਾਡੀ ਜਥੇਬੰਦੀ ਜੇ ਗੱਲ ਕਰਾਂ, ਜੋ ਸਵਾਲ ਭਗਵੰਤ ਸਿੰਘ ਮਾਨ ਨੇ ਉਠਾਇਆ ਕਿ ਬੋਲਦੇ ਨਹੀਂ, ਤੁਹਾਡੀ ਜਥੇਬੰਦੀ ਦਾ ਸਟੈਂਡ ਕੀ ਆ, ਜਾਂ ਹੁਣ ਤੱਕ ਇਸ Punjab ਦੇ ਪਾਣੀਆਂ ਦੇ ਮਸਲੇ ਤੇ ਕੈਸੇ ਸਵਾਲ ਚੁੱਕੇ ਗਏ ਨੇ ਜਾਂ ਕੈਸੇ ਪ੍ਰਦਰਸ਼ਨ ਤੁਹਾਡੇ ਵੱਲੋਂ ਕੀਤੇ ਗਏ?
ਦੇਖੋ, ਅਸੀਂ ਲਗਾਤਾਰ ਪਾਣੀਆਂ ਦੇ ਮਸਲੇ ਤੇ ਆਪਣੀ ਜਥੇਬੰਦੀ ਵੱਲੋਂ ਵੀ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਵੀ ਔਰ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ ਸਾਡਾ ਇਹ ਜਿਹੜਾ ਰਿਹਾ ਹੈ ਸਟੈਂਡ ਕਿ ਰਿਪੇਰੀਅਨ ਕਾਨੂੰਨ ਮੁਤਾਬਕ ਜਿੱਥੇ ਦਰਿਆ ਵਗਦੇ ਨੇ ਉਸ ਸੂਬੇ ਦਾ ਹੀ ਪਹਿਲਾ ਹੱਕ ਹੁੰਦਾ। ਹਰਿਆਣਾ ਤੇ ਰਾਜਸਥਾਨ 'ਚ ਦਰਿਆ ਨਹੀਂ ਵਗਦੇ। ਜਿਹੜਾ ਸਾਡਾ ਪਹਿਲਾਂ ਵੀ ਪਾਣੀ ਲੁੱਟਿਆ ਗਿਆ ਉਹ ਗੈਰ ਕਾਨੂੰਨੀ ਸਮਝੌਤਿਆਂ ਦੇ ਨਾਲ ਜਬਰੀ ਲੁੱਟਿਆ ਗਿਆ, ਉਹ ਚਾਹੇ ਰਾਜਸਥਾਨ ਨੂੰ ਜਾ ਰਿਹਾ ਹੋਵੇ ਚਾਹੇ ਹਰਿਆਣੇ ਨੂੰ ਜਾ ਰਿਹਾ ਹੋਵੇ। ਅਸੀਂ ਹਮੇਸ਼ਾ ਰਾਜਸਥਾਨ ਨੂੰ ਜਾਣ ਵਾਲੇ ਪਾਣੀ ਦੀ ਰਿਐਲਿਟੀ ਮੰਗਦੇ ਰਹੇ ਹਾਂ। ਦੂਜੇ ਸੂਬਿਆਂ 'ਚ ਜਦੋਂ ਕੋਈ ਚੀਜ਼ ਨਿਕਲਦੀ ਹੈ ਤਾਂ ਉਹ ਉੱਥੋਂ ਦੇ ਖਣਿਜ ਪਦਾਰਥ ਉਹ ਵਰਤਦੇ ਨੇ ਸੂਬੇ। ਸਾਡੇ ਕੋਲੇ ਦੋ ਹੀ ਚੀਜ਼ਾਂ ਨੇ, ਇੱਕ ਮਿੱਟੀ ਉਪਜਾਊ ਹੈ ਖੇਤੀ ਲਈ, ਦੂਜਾ ਸਾਡੇ ਕੋਲ ਪਾਣੀ ਹੈ। ਉਹ ਪਾਣੀ ਜਿਹੜਾ ਹੁਣ ਵਿਧਾਨ ਸਭਾ 'ਚ ਇਹਨਾਂ ਦੇ MLA ਵੀ ਬੋਲਦੇ ਨੇ ਵੀ 1 ਲੀਟਰ ਦਾ ਜੀ ਇੰਨੇ, ਇੱਕ ਕਿਊਸਕ ਦਾ ਇੰਨੇ ਕਰੋੜ ਰੁਪਈਆ ਬਣਦਾ, ਉਹ ਰਿਐਲਿਟੀ ਲੈਣੀ ਚਾਹੀਦੀ ਆ। ਉਹ ਲਊਗੀ ਕੌਣ? ਸਰਕਾਰ ਲਊਗੀ, ਕੇਂਦਰ ਦੇ ਨਾਲ ਗੱਲਬਾਤ ਕਰਕੇ, ਦੂਜੇ ਸੂਬਿਆਂ ਦੇ ਨਾਲ ਗੱਲਬਾਤ ਕਰਕੇ। ਉਹ ਤੁਹਾਡੇ ਤੋਂ ਲਈ ਨਹੀਂ ਜਾਂਦੀ, ਹੁੰਦਾ ਤੁਹਾਡੇ ਤੋਂ ਕੱਖ ਨਹੀਂ, ਮੁੜ ਕੁੜ ਕੇ ਤੁਸੀਂ ਕਿਸਾਨਾਂ ਨੂੰ ਤੋਹੀਨ ਕਰਨ ਤੇ ਆ ਜਾਂਦੇ ਹੋ। ਸੋ ਸਾਡੀ ਜਿਹੜੇ ਸਮਝ ਸਪਸ਼ਟ ਹੈ, ਪਾਣੀਆਂ ਤੇ ਹੱਕ Punjab ਦਾ, ਕਿਉਂਕਿ ਜਦੋਂ ਸੋਕਾ, ਡੋਬਾ, ਹੜ੍ਹ ਆਉਂਦੇ ਨੇ ਤਾਂ ਉਹ Punjab ਦੇ ਲੋਕ ਡੁੱਬਦੇ ਨੇ, ਨੁਕਸਾਨ Punjab ਨੂੰ ਹੁੰਦਾ ਔਰ Punjab ਦੀ ਧਰਤੀ ਤੇ ਦਰਿਆ ਵਹਿੰਦੇ ਨੇ। ਪਹਿਲਾ ਹੱਕ Punjab ਦਾ, Punjab ਦੇ ਘਰਾਂ ਤੱਕ ਪੀਣ ਵਾਲਾ ਪਾਣੀ, Punjab ਦੇ ਖੇਤਾਂ ਤੱਕ ਪੂਰਾ ਪਾਣੀ ਨਹਿਰੀ ਪਹੁੰਚਣਾ ਚਾਹੀਦਾ। ਉਸ ਤੋਂ ਜੇਕਰ ਪਾਣੀ ਵੱਧਦਾ, ਉੱਪਰੋਂ ਜਦੋਂ ਜ਼ਿਆਦਾ ਬਾਰਿਸ਼ਾਂ ਹੋ ਜਾਂਦੀਆਂ ਨੇ, ਜ਼ਿਆਦਾ ਬਰਫ਼ ਪਿਘਲ ਜਾਂਦੀ, ਵਧਿਆ ਪਾਣੀ ਜਿਹੜਾ ਉਹ ਅੱਗੇ ਦੂਜੇ ਸੂਬਿਆਂ ਨੂੰ ਦਿੱਤਾ ਜਾ ਸਕਦਾ। ਇਹ ਸਟੈਂਡ ਸਾਡਾ ਸਪਸ਼ਟ ਹੈ Punjab ਦੇ ਲਈ ਜੀ।
ਪਰ ਭਗਵੰਤ ਸਿੰਘ ਮਾਨ ਇਹ ਵੀ ਕਹਿੰਦੇ ਨੇ, ਤੁਸੀਂ ਕਹਿੰਦੇ ਹੋ ਕਿ ਉਹ ਹੁਣ ਕਿਸਾਨ ਜਥੇਬੰਦੀ ਨੂੰ ਜਿਹੜੇ ਹੈਗੇ ਆ ਬੁਲਾ ਰਹੇ ਨੇ, ਉਹ ਇਕੱਲਿਆਂ ਇਹ ਲੜ ਨਹੀਂ ਸਕਦੇ। ਪਰ ਉਹ ਕਹਿੰਦੇ ਨੇ ਕਿ ਅਸੀਂ ਇਕੱਲਿਆਂ ਲੜਦੇ ਹਾਂ ਤੇ ਅਸੀਂ ਇਕੱਲਿਆਂ ਲੜਾਂਗੇ, ਇਸ ਚੀਜ਼ ਦੇ ਵਿੱਚ ਕੋਈ ਦੁਚਿੱਤੀ ਨਹੀਂ ਹੈ। ਪਰ ਉਹ ਕਹਿੰਦੇ ਇਹਨਾਂ ਦਾ ਨਾਂ ਬੋਲਣਾ ਕਿਤੇ ਨਾ ਕਿਤੇ ਲੋਕਾਂ ਨੂੰ ਇਹ ਚੀਜ਼ ਜ਼ਾਹਰ ਕਰ ਗਿਆ ਕਿ ਕੌਣ ਕਿੱਥੇ ਜੇ ਖੜਾ ਆ।
ਦੇਖੋ ਕੌਣ ਕਿੱਥੇ ਜੇ ਖੜਾ, ਅਸੀਂ ਤਾਂ ਮੈਂ ਕਹਿੰਦਾ ਜਿਹੜੀ ਮੀਟਿੰਗ ਤੁਸੀਂ ਛੱਡ ਕੇ ਭੱਜੇ ਹੋ, ਕੀ ਉਹਦੇ 'ਚ ਪਾਣੀ ਦਾ ਜ਼ਿਕਰ ਨਹੀਂ ਹੋ ਰਿਹਾ ਸੀ? ਕੀ ਪਾਣੀ ਨੂੰ ਬਚਾਉਣ ਲਈ ਤਰੀਕਾ ਕੀ ਹੈ? ਸਰਕਾਰ 'ਚ ਤਾਂ ਅਸੀਂ ਹੈਗੇ ਨਹੀਂ, ਸਰਕਾਰ 'ਚ ਤਾਂ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਨੇ, ਅਸੀਂ ਸਰਕਾਰ 'ਚ ਨਹੀਂ। ਪਾਣੀ ਕੇਂਦਰ ਤੋਂ ਬਚਾਉਣਾ ਜਾਂ Punjab ਸਰਕਾਰ ਤੋਂ ਕਿਵੇਂ ਬਚਾਵਾਂਗੇ? ਹਿੰਸਾ ਅਸੀਂ ਕਰਨੀ ਨਹੀਂ। ਅਸੀਂ ਸਾਡੇ ਕੋਲ ਕੀ ਤਰੀਕਾ? ਡੈਮੋਕ੍ਰੈਟਿਕ ਤਰੀਕਾ ਨਾ, ਧਰਨੇ ਮੁਜ਼ਾਹਰੇ ਰੈਲੀਆਂ ਕਰਨੀਆਂ, ਉਹ ਤੁਸੀਂ ਕਹਿੰਦੇ ਅਸੀਂ ਕਰਨ ਨਹੀਂ ਦੇਣੀਆਂ। ਅਸੀਂ ਕਿਤੇ ਧਰਨਾ ਨਹੀਂ ਕਰਨ ਦੇਣਾ, ਹੜਤਾਲ ਨਹੀਂ ਕਰਨ ਦੇਣੀ, ਬੱਸਾਂ ਗੱਡੀਆਂ ਨਹੀਂ ਰੋਕਣ ਦੇਣੀਆਂ। ਅਸੀਂ ਜੇ ਕੇਂਦਰ ਨਾਲ ਲੜਨ ਜਾਂਦੇ ਹਾਂ ਤਾਂ ਕਹਿੰਦੇ ਹੋ ਤੁਸੀਂ ਹਾਈਵੇ ਰੋਕਦੇ ਹੋ, ਅਸੀਂ ਉਹ ਨਹੀਂ ਰੋਕਣ ਦੇਣੇ। ਫਿਰ ਸਾਡੇ ਕੋਲ ਤਰੀਕਾ ਕੀ ਹੈ? ਮੁੱਖ ਮੰਤਰੀ ਸਾਹਿਬ ਨੇ ਵੀ ਪੁੱਛਣਾ ਚਾਹੀਦਾ। ਸੋ ਅਸੀਂ ਤਾਂ ਇਸ ਤਰੀਕੇ ਨਾਲ ਹੀ ਪਾਣੀ ਜਿਹੜਾ ਬਚਾਉਣਾ। ਸੋ ਮੁੱਖ ਮੰਤਰੀ ਸਾਹਿਬ ਜਿਹੜੇ ਖੁਦ ਪਾਣੀ ਨਹੀਂ ਬਚਾ ਪਾ ਰਹੇ, ਹੁਣ ਫੌਜ ਦੇ ਨਾਂ ਤੇ, ਜੰਗ ਦੇ ਨਾਂ ਤੇ ਪਾਣੀ ਰਾਜਸਥਾਨ ਨੂੰ ਦੇ ਦਿੱਤਾ। ਅਸੀਂ ਲਗਾਤਾਰ ਲੜ ਰਹੇ ਹਾਂ, ਬੋਲ ਰਹੇ ਹਾਂ, ਪਹਿਲਾਂ ਵੀ ਬੋਲੇ ਹਾਂ। ਮੁੱਖ ਮੰਤਰੀ ਸਾਹਿਬ ਸਿਰਫ ਡਰਾਮਾ ਕਰ ਰਹੇ ਨੇ। ਜਿਵੇਂ ਪਹਿਲਾਂ ਕੈਪਟਨ ਨੂੰ ਪਾਣੀਆਂ ਦਾ ਰਾਖਾ ਕਹਿੰਦੇ ਸੀ, ਹੁਣ ਆਪਦੇ ਆਪ ਨੂੰ ਪਾਣੀਆਂ ਦਾ ਰਾਖਾ ਬਣਾਉਣ ਲਈ ਇਹ ਜਿਹੜਾ ਇਹ ਸਾਰਾ ਖੇਲ ਰਚਿਆ ਗਿਆ। ਜਿਹੜੀ ਗੱਲ ਤੁਸੀਂ ਕਰਦੇ ਹੋ ਮਦਦ ਕਰਨ ਦੀ, ਪੱਖ 'ਚ ਬੋਲਣ ਦੀ, ਵਿਧਾਨ ਸਭਾ ਦਾ ਸੈਸ਼ਨ ਸੱਦਿਆ ਗਿਆ, ਸਾਰੀਆਂ ਪਾਰਟੀਆਂ ਨੇ ਕਿਹਾ ਕਿ ਅਸੀਂ ਇਸ ਮੁੱਦੇ ਤੇ ਨਾਲ ਆ। ਬੀਜੇਪੀ ਨੇ ਬਾਹਰ ਕਿਹਾ, ਅੰਦਰ ਭਾਵੇਂ ਉਹਨਾਂ ਨੇ ਵਿਰੋਧ ਕੀਤਾ। ਦੂਜੀਆਂ ਪਾਰਟੀਆਂ ਨੇ ਕਿਹਾ ਵੀ ਅਸੀਂ ਨਾਲ ਆ, ਉਹ ਸਮਰਥਨ ਦੇ ਰਹੇ ਨੇ। ਉਹਨਾਂ ਦੇ ਪਿਛਲੇ ਲੀਡਰਾਂ ਨੇ ਜੋ ਗਲਤੀਆਂ ਕੀਤੀਆਂ ਤਾਂ ਹੀ ਤਾਂ ਸੱਤਾ 'ਚ ਹੈ ਨਹੀਂਗੇ। ਸਮਰਥਨ ਲੈਣ ਵੇਲੇ ਵੀ ਮੁੱਖ ਮੰਤਰੀ ਉਹਨਾਂ ਦਾ ਮਜ਼ਾਕ ਉਡਾ ਰਿਹਾ, ਵਿਰੋਧੀ ਧਿਰ ਨੂੰ ਉਹ ਕਹਿ ਰਿਹਾ ਵੀ ਤੁਸੀਂ ਡੂਮਣੇ ਥੱਲੇ ਬੀੜੀ ਬਾਲ ਕੇ ਬੈਠੇ। ਇਹ ਸ਼ਬਦ ਕਿਤੇ ਮੁੱਖ ਮੰਤਰੀ ਦੇ ਨੇ? ਮਤਲਬ ਇਸ ਤਰ੍ਹਾਂ ਨਾਲ ਮਜ਼ਾਕ ਉਡਾਉਣਾ ਅਕਾਲੀ ਦਲ ਦਾ, ਦੂਜੀਆਂ ਸਾਰੀਆਂ, ਅਸੀਂ ਕਹਿੰਦੇ ਉਹਨਾਂ ਨੇ ਲੋਕ ਵਿਰੋਧੀ ਫੈਸਲੇ ਲਏ ਨੇ ਤਾਂ ਹੀ ਸੱਤਾ ਤੋਂ ਬਾਹਰ ਨੇ। ਤੁਸੀਂ ਵਾਅਦੇ ਕਰਕੇ ਆਏ ਹੋ ਤਾਂ ਹੀ ਤੁਸੀਂ ਸੱਤਾ 'ਚੋਂ। ਪਰ ਤੁਸੀਂ ਉਹ ਸਾਥ ਦੇਣ ਵਾਲਿਆਂ, ਜੇ ਕੋਈ ਵਿਰੋਧੀ ਪਾਰਟੀ ਉਹਦਾ ਮਜ਼ਾਕ ਉਡਾਉਣਾ, ਜੇ ਕੋਈ ਕਿਸਾਨ ਜਥੇਬੰਦੀ ਉਹਦਾ ਮਜ਼ਾਕ ਉਡਾਉਣਾ, ਜੇ Punjab ਦਾ ਕੋਈ ਹੋਰ ਸੰਗਠਨ ਬੋਲਦਾ ਉਹਦਾ ਮਜ਼ਾਕ ਉਡਾਉਣਾ, ਤੁਸੀਂ ਮੁੱਖ ਮੰਤਰੀ ਵਾਲੀ ਭੂਮਿਕਾ ਚ ਆਓ। ਤੁਹਾਡੇ ਬਿਆਨ ਬੜੇ ਸੰਜਮ ਭਰੇ, ਭਾਸ਼ਾ ਤੁਹਾਡੀ, ਕਿਉਂਕਿ ਮੁੱਖ ਮੰਤਰੀ ਤੁਸੀਂ ਇੱਕ ਪਾਰਟੀ ਦੇ ਨਹੀਂ ਹੋ, ਕੋਈ ਚੰਦ ਕਿਸੇ ਗਰੁੱਪ ਦੇ ਨਹੀਂ ਹੋ। ਉਹ ਉਦੋਂ ਤੱਕ ਬੰਦਾ ਕਿਸੇ ਗਰੁੱਪ ਦਾ ਹੁੰਦਾ ਜਦੋਂ ਤੱਕ ਚੁਣਿਆ ਨਹੀਂ ਜਾਂਦਾ। ਜਦੋਂ ਚੁਣਿਆ ਜਾਂਦਾ ਤਾਂ ਉਹ ਸਾਰੇ ਪੰਜਾਬੀਆਂ ਦਾ ਮੁੱਖ ਮੰਤਰੀ ਹੁੰਦਾ। ਸੋ ਇਹ ਦੱਸੋ ਵੀ ਜੇ ਕਿਸਾਨਾਂ ਨੂੰ ਤੁਸੀਂ ਵੱਖ ਕਰਦੇ ਹੋ, ਮਜ਼ਦੂਰਾਂ ਨੂੰ ਤੁਸੀਂ ਨਹੀਂ ਮਿਲਦੇ, ਮੁਲਾਜ਼ਮਾਂ ਨੂੰ ਤੁਸੀਂ ਨਹੀਂ ਮਿਲਦੇ, ਟੀਚਰਾਂ ਅਧਿਆਪਕਾਂ ਨੂੰ ਤੁਸੀਂ ਨਹੀਂ ਮਿਲਦੇ, ਤੇ ਫਿਰ ਤੁਸੀਂ ਕਿਹਨਾਂ ਦੇ? ਤੁਸੀਂ ਕਹਿੰਦੇ ਮੈਂ 3.5 ਕਰੋੜ ਲੋਕਾਂ ਦਾ ਕਸਟੋਡੀਅਨ ਆ, ਫਿਰ ਕਿੰਨੇ ਕੁ ਬਚ ਜਾਂਦੇ ਨੇ? ਕਿਹੜੇ ਉਹ ਲੋਕ ਨੇ ਜਿਨ੍ਹਾਂ ਦਾ ਤੁਸੀਂ ਕਸਟੋਡੀਅਨ ਹੋ? ਪਾਣੀ ਤੁਸੀਂ Punjab ਦਾ ਦੇ ਰਹੇ ਹੋ। ਸੋ ਇਹਨਾਂ ਗੱਲਾਂ ਤੇ ਮੁੱਖ ਮੰਤਰੀ ਨੂੰ ਆਤਮ ਚਿੰਤਨ ਕਰਨਾ ਚਾਹੀਦਾ। ਜਿਹੜਾ ਕਹਿੰਦਾ ਸੀ ਕਿ ਸਰਕਾਰ ਸੱਥਾਂ 'ਚੋਂ ਚੱਲੇਗੀ, ਹੁਣ ਜਦੋਂ ਸੱਥਾਂ 'ਚ ਤੁਸੀਂ ਜਾ ਰਹੇ ਹੋ ਝੂਠੀ ਸਿੱਖਿਆ ਕ੍ਰਾਂਤੀ ਦੇ ਨਾਂ ਤੇ, ਲੋਕ ਜਦੋਂ ਤੁਹਾਨੂੰ ਸਵਾਲ ਕਰਨ ਆਉਂਦੇ ਨੇ, ਤੁਹਾਡੇ ਐਮਐਲਏ ਨੂੰ, ਮੰਤਰੀ ਨੂੰ ਜਾਂ ਖੁਦ ਤੁਹਾਨੂੰ, ਤੁਸੀਂ ਵੱਡੀ ਪੱਧਰ ਤੇ ਪੁਲਿਸ ਲਾ ਦਿੰਦੇ ਹੋ, ਡਾਂਗਾ ਮਾਰਦੇ ਹੋ, ਚੁੱਕ ਚੁੱਕ ਜੇਲ੍ਹਾਂ 'ਚ ਸੁੱਟਦੇ ਹੋ। ਆ ਪਿਛਲੇ ਦਿਨੀ ਔਰਤਾਂ ਤੱਕ ਨੂੰ ਨਹੀਂ ਬਖਸ਼ਿਆ ਗਿਆ, ਹਰਿੰਦਰ ਬਿੰਦੂ ਵਰਗੀਆਂ ਕੁੜੀਆਂ ਨੂੰ ਵੀ। ਤਾਂ ਤੁਸੀਂ ਕਿਹੜੇ ਲੋਕਾਂ ਦੀ ਗੱਲ ਕਰਦੇ ਹੋ? ਕਿੰਨਾ ਨਾਲ ਤੁਸੀਂ ਕਹਿੰਦੇ ਵੀ ਅਸੀਂ ਡਾਂਗ ਨਾਲ ਵੀ ਚਲਾਵਾਂਗੇ ਤੇ ਸਾਨੂੰ ਸਮਰਥਨ ਵੀ ਦਿਓ। ਦੋਵੇਂ ਚੀਜ਼ਾਂ ਨਹੀਂ ਚੱਲ ਸਕਦੀਆਂ। ਇੱਕ ਗੱਲ ਕਰੋ, ਜਾਂ ਤਾਂ ਫਿਰ ਕੁੱਟ ਲਵੋ ਸਾਰਿਆਂ ਨੂੰ, ਜੇ ਸਮਰਥਨ ਮੰਗਣਾ ਤਾਂ ਫਿਰ ਆਪਣੇ ਜਿਹੜਾ ਲਹਿਜਾ ਭਾਸ਼ਾ ਨੂੰ ਠੀਕ ਕਰੋ। ਜੇ ਠੀਕ ਕਰੋਗੇ ਤਾਂ ਲੋਕ ਸਮਰਥਨ ਦੇਣਗੇ। ਜੇ ਤੁਸੀਂ ਨਹੀਂ ਵੀ ਸਮਰਥਨ ਲਵੋਗੇ ਜਾਂ ਨਹੀਂ ਦਿਓਗੇ, ਲੋਕ ਤਾਂ ਫਿਰ ਵੀ ਆਪਦੀ ਜਲ ਜਿਹੜੀ ਜ਼ਮੀਨ ਆ ਉਹਦੇ ਲਈ ਲੜਨਗੇ, ਪਾਣੀ ਲਈ ਲੜਨਗੇ, ਪਰ ਤੁਹਾਨੂੰ ਲੋਕ ਫਿਰ ਪਿੰਡਾਂ 'ਚ ਨਹੀਂ ਵੜ। ਜਿਵੇਂ ਹੁਣ ਉਹਨਾਂ ਨੇ ਕਿਹਾ ਹੀ ਆ ਵੀ ਜਾਂ ਤਾਂ ਬੋਲੋ ਜਾਂ ਫਿਰ ਸਾਡੇ ਕੋਲ ਨਾ ਆਇਓ, ਤੇ ਤੁਸੀਂ ਵੀ ਨਾ ਸਾਡੇ ਕੋਲ ਆਇਓ, ਤੁਸੀਂ ਵੀ ਵੋਟਾਂ ਮੰਗਣ ਨਾਲ ਆਇਓ। ਜੇ ਤੁਸੀਂ ਕਹਿੰਦੇ ਵੀ ਸਾਡੇ ਕੋਲ ਕਿਸੇ ਕੰਮ ਲਈ ਨਾ ਆਇਓ, ਤਾਂ ਤੁਸੀਂ ਵੀ ਭਾਈ ਸਾਹਿਬ ਨਾ ਆਇਓ। ਫਿਰ ਪਿੰਡਾਂ ਦੇ ਵਿੱਚ ਲੋਕ ਤੁਹਾਨੂੰ ਸਿੱਧੇ ਸਵਾਲ, ਹੁਣ ਤਾਂ ਸਵਾਲ ਕਰ ਰਹੇ ਆ, ਫਿਰ ਹੋ ਸਕਦਾ ਤੁਹਾਡੇ ਲੀੜੇ ਵੀ ਪਾੜਨ। ਸੋ ਮੁੱਖ ਮੰਤਰੀ ਸਾਹਿਬ, ਥੋੜਾ ਜਿਹਾ ਸੱਤਾ ਦਾ ਜਿਹੜਾ ਹੰਕਾਰ ਤੁਹਾਡੇ ਦਿਮਾਗ ਨੂੰ ਚੜਿਆ, ਉਹਨੂੰ ਥੋੜਾ ਜਿਹਾ ਘੱਟ ਕਰੋ ਤੇ Punjab ਦੇ ਪੱਖ ਦੀ ਗੱਲ ਕਰੋ, ਨਹੀਂ ਤਾਂ ਤੁਹਾਨੂੰ ਇਹ ਕਮੇਡੀ ਕਰਦੇ ਨੂੰ 3-5 ਸਾਲ ਲੰਘ ਜਾਣੇ ਆ ਤੇ Punjab ਦਾ ਇਤਿਹਾਸ ਤੁਹਾਨੂੰ ਹੁਣ ਤੱਕ ਦੇ ਸਭ ਤੋਂ ਵੱਧ ਗਦਾਰ ਮੁੱਖ ਮੰਤਰੀਆਂ ਦੇ ਵਿੱਚ ਗਿਣੂਗਾ।
ਜਿਹੜੇ ਢੰਗ ਤਰੀਕੇ ਦੇ ਨਾਲ ਮੁੱਖ ਮੰਤਰੀ ਸਾਹਿਬ ਪਾਣੀ ਨੂੰ ਬਚਾਉਣ ਦੀ ਗੱਲ ਕਰ ਰਹੇ ਨੇ, ਤੁਸੀਂ ਕੀ ਮੰਨਦੇ ਹੋ ਕਿ ਉਹ ਸਹੀ ਤਰੀਕਾ, ਸਹੀ ਢੰਗ ਤਰੀਕਾ ਨਹੀਂ ਹੈ? ਜਿਵੇਂ ਤੁਸੀਂ ਕਹਿੰਦੇ ਹੋ ਕਿ ਤੁਸੀਂ ਗਏ ਉਧਰੋਂ, ਤੁਸੀਂ ਜਾਂਦੇ ਹੋ ਬੰਨ ਲਾਉਣ ਦੇ ਲਈ, ਉਹ ਆ ਗਏ ਬੰਨ ਖੋਲ੍ਹਣ ਦੇ, ਸਹੀ ਢੰਗ ਤਰੀਕਾ ਨਹੀਂ ਹੈ?
ਮੁੱਖ ਮੰਤਰੀਆਂ ਵਾਲਾ ਕੰਮ ਹੈ ਕੀ ਮੁੱਖ ਇਹ ਕੀ ਇੱਕ ਜਿਹੜਾ ਅਧਿਕਾਰੀ ਆ BMB ਦਾ, ਉਹ ਪਾਣੀ ਛੱਡਣ ਜਾ ਰਿਹਾ ਤੇ ਮੁੱਖ ਮੰਤਰੀ ਭੱਜ ਕੇ ਰੋਕੋ ਰੋਕੋ, ਫੜੋ ਫੜੋ, ਮੈਂ ਰੋਕਣ ਆ ਗਿਆ ਪਾਣੀ। ਇਹ ਮੁੱਖ ਮੰਤਰੀ ਵਾਲਾ ਕੰਮ ਨਹੀਂ। ਤੁਹਾਡੇ ਕੋਲੇ ਸਾਰੀ ਸਰਕਾਰ ਹੈ। ਇਹ ਤਾਂ ਕਿਸੇ ਗਰੁੱਪ ਦਾ ਕੰਮ, ਮੰਨ ਲਓ ਕੋਈ ਛੋਟਾ ਮੋਟਾ ਸੰਗਠਨ ਉਹ ਤਾਂ ਕਰ ਸਕਦਾ, ਉਹ ਤੇ ਆਪਦੇ ਪੋਲੀਟੀਕਲ ਲਾਹੇ ਲੈਣ ਲਈ। ਤੁਸੀਂ ਸਰਕਾਰ 'ਚ ਬੈਠੇ ਹੋ, ਸਰਕਾਰ ਵਾਂਗ ਐਕਟ ਕਰੋ। ਤੁਸੀਂ ਕਾਨੂੰਨ ਲਿਆਂਦਾ, ਤੁਹਾਡਾ ਕਾਨੂੰਨ ਬਣ ਗਿਆ, ਕੇਂਦਰ ਨਹੀਂ ਮੰਨਦੀ, ਉਹਦੇ ਖਿਲਾਫ ਸੰਘਰਸ਼ ਕਿਵੇਂ ਕਰਨਾ, ਕਿਵੇਂ ਸਾਰੇ ਪੰਜਾਬੀਆਂ ਨੂੰ ਇਕਜੁੱਟ ਹੋ ਕੇ ਲੈ ਕੇ ਚੱਲਣਾ, ਉਹ ਗੱਲ ਕਰੋ। ਇਹ ਜਿਹੜੀ ਹੀਰੋਗਿਰੀ ਤੁਸੀਂ ਵਿਖਾ ਰਹੇ ਹੋ, ਇਹ ਠੀਕ ਆ ਠੀਕ ਨਹੀਂ। ਦੂਜੀ ਗੱਲ, ਮੁੱਖ ਮੰਤਰੀ ਸਾਹਿਬ ਨੇ ਮੰਨ ਲਿਆ ਕਿ ਰਾਖੇ ਜਿਹੜੇ ਪਾਣੀਆਂ ਦੇ ਉਹ ਕਿਸਾਨ ਹੀ ਨੇ। ਉਹ ਕਹਿੰਦੇ ਕਦੀ ਤੁਸੀਂ ਬੁੱਢੇ ਨਾਲੇ ਤੇ ਬਹਿੰਦੇ ਹੋ, ਕਦੀ ਕਿਤੇ ਬਹਿੰਦੇ ਹੋ, ਕਿਤੇ ਨਾਅਰੇ ਮਾਰਦੇ ਹੋ। ਇਹ ਗੱਲ ਤਾਂ ਤੁਸੀਂ ਮੰਨਦੇ ਹੋ ਨਾ ਕਿ ਬੁੱਢਾ ਨਾਲਾ ਪ੍ਰਦੂਸ਼ਿਤ ਹੈ। ਔਰ ਤੁਸੀਂ ਤਾਂ ਜਿਹੜਾ ਨਵਾਂ ਜਲ ਸੋਧ ਕਾਨੂੰਨ ਆਇਆ, ਜਿਹਦੇ ਵਿੱਚ ਪਹਿਲਾਂ ਸਜ਼ਾ ਹੁੰਦੀ ਸੀ ਪਰ ਪਾਣੀ ਪ੍ਰਦੂਸ਼ਣ ਕਰਨ ਵਾਲਿਆਂ ਨੂੰ, ਚਾਹੇ ਧਰਤੀ ਹੇਠਲਾ, ਚਾਹੇ ਨਹਿਰਾਂ ਦਾ, ਚਾਹੇ ਦਰਿਆਵਾਂ ਦਾ, ਤੁਸੀਂ ਤਾਂ ਸੋਧ ਕਰਕੇ ਉਹਨੂੰ ਸਿਰਫ ਮੁਆਵਜ਼ੇ ਤੇ ਜੁਰਮਾਨੇ ਤੇ ਲੈਣ ਦਾ, ਤੁਸੀਂ ਤਾਂ ਹੋਰ ਛੋਟ ਦੇਤੀ। ਅਸੀਂ ਲੋਕ ਆ ਜਿਹੜੇ Punjab ਦੇ ਲੋਕ ਨੇ, ਚਾਹੇ ਬੁੱਢੇ ਨਾਲੇ ਲਈ ਲੜ ਰਹੇ ਹੋਣ, ਚਾਹੇ ਜੀਰੇ ਵਰਗੀ ਸ਼ਰਾਬ ਫੈਕਟਰੀ ਲਈ ਲੜ ਰਹੇ ਹੋਣ, ਚਾਹੇ ਅਖਾੜੇ ਪਿੰਡ ਦੇ ਵਿੱਚ ਲੋਕਾਂ ਤੇ ਤੁਸੀਂ ਜ਼ਬਰ ਢਾਇਆ, ਲੋਕ ਤਾਂ ਲੜ ਰਹੇ ਨੇ। ਤੁਸੀਂ ਪ੍ਰਦੂਸ਼ਣ ਕਰਨ ਵਾਲਿਆਂ ਵਿੱਚੋਂ ਆ, ਤੁਸੀਂ ਪਾਣੀ ਲੁਟਾਉਣ ਵਾਲਿਆਂ ਵਿੱਚੋਂ ਆ, ਭਾਵੇਂ ਹੁਣ ਰਾਜਸਥਾਨ ਨੂੰ ਦੇਤਾ। ਸੋ ਤੁਸੀਂ ਇਹ ਗੱਲ ਮੰਨ ਲਈ ਕਿ Punjab ਨੂੰ ਬਚਾਉਣ ਵਾਲੀਆਂ ਕਿਸਾਨ ਜਥੇਬੰਦੀਆਂ, ਲੋਕਾਂ ਦੀ ਜਥੇਬੰਦੀਆਂ, Punjab ਦੇ ਲੋਕ ਨੇ। ਤੁਸੀਂ ਸਿਰਫ ਤੇ ਸਿਰਫ ਫੋਕੀ ਹੀਰੋਗਿਰੀ ਤੇ ਫੋਟੋ ਸੈਸ਼ਨ ਤੇ ਆਪਦੇ ਆਪ ਨੂੰ ਮਤਲਬ ਤੁਸੀਂ ਬੜਾ ਬਹਾਦਰ, ਤਕੜਾ ਤੇ ਜੰਗ ਬਾਜੂ ਵਿਖਾਉਣ ਚ ਲੱਗੇ। ਇਦਾਂ ਜਿਹੜਾ ਸਰਕਾਰਾਂ ਨਹੀਂ ਚੱਲਦੀਆਂ ਹੁੰਦੀਆਂ।
ਆਖਰੀ ਸਵਾਲ ਹੈ, ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਸਾਡੀ ਜਥੇਬੰਦੀ ਪਿਛਲੇ ਲੰਬੇ ਸਮੇਂ ਤੋਂ ਪਾਣੀ ਤੇ ਗੱਲ ਜਿਹੜੇ ਅਸੀਂ ਕਰਦੇ ਰਹੇ ਹਾਂ, ਮੁੱਦਾ ਉਠਾਉਂਦੇ ਨੇ, ਤਾਂ ਫਿਰ ਕੀ ਲੱਗਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ, ਮੁੱਖ ਮੰਤਰੀ ਨੂੰ ਤਾਂ ਪੂਰਾ ਪਤਾ ਨਾ ਕਿ Punjab ਦੇ ਵਿੱਚ ਕੀ ਕੀ ਹੋ ਰਿਹਾ, ਇਤਿਹਾਸ ਦੇ ਵਿੱਚ ਕੀ ਕੀ ਵਿਚਰਿਆ, ਕੀ ਕੀ ਹੋਇਆ, ਤਾਂ ਫਿਰ ਉਹਨਾਂ ਨੂੰ ਇਹ ਚੀਜ਼ ਕਿਉਂ ਨਹੀਂ ਦਿਸੀ ਕਿ ਇਹਨਾਂ ਜਥੇਬੰਦੀਆਂ ਦੇ ਵਿੱਚੋਂ ਕੁਝ ਜਥੇਬੰਦੀਆਂ ਐਸੀਆਂ ਵੀ ਨੇ ਜਿਹੜੀਆਂ ਪਾਣੀ ਦੇ ਲਈ ਲੜਦੀਆਂ ਵੀ ਰਹੀਆਂ ਨੇ, ਧਰਨੇ ਪ੍ਰਦਰਸ਼ਨ ਵੀ ਕਰਦੀਆਂ ਰਹੀਆਂ ਨੇ, ਚੰਡੀਗੜ੍ਹ ਤੱਕ ਵੀ ਆਉਂਦੀਆਂ ਨੇ, ਫਿਰ ਉਹਨਾਂ ਨੂੰ ਇਹ ਚੀਜ਼ ਕਿਉਂ ਨਹੀਂ ਦਿਸੀ?
ਦੇਖੋ, ਅਸਲ ਦੇ ਵਿੱਚ ਜਿਹੜੀ ਜਥੇਬੰਦਕ ਤਾਕਤ ਹੁੰਦੀ ਉਹੀ ਬਚਾ ਸਕਦੀ।
ਉਹੀ ਸਰਕਾਰਾਂ ਦੀਆਂ ਗਲਤ ਨੀਤੀਆਂ ਦਾ ਵਿਰੋਧ ਕਰ ਸਕਦੀ, ਚਾਹੇ ਉਹ ਕਾਲੇ ਕਾਨੂੰਨ ਹੋਣ ਉਹਨਾਂ ਦਾ ਵਿਰੋਧ ਕਰਨਾ, ਚਾਹੇ ਸੜਕਾਂ ਦੇ ਰਾਹੀਂ ਜਿਹੜੀ ਭਾਰਤਮਾਲਾ ਪ੍ਰੋਜੈਕਟ ਦੇ ਰਾਹੀਂ ਜ਼ਮੀਨ ਖੋਹੀ ਜਾ ਰਹੀ ਹੈ, ਵੱਖ-ਵੱਖ ਪ੍ਰੋਜੈਕਟਾਂ ਦੇ ਨਾਂ ਤੇ ਜਿਹੜਾ ਪੰਚਾਇਤੀ ਜ਼ਮੀਨਾਂ ਦੇ ਨਾਂ ਤੇ ਆਬਾਦਕਾਰਾਂ ਤੋਂ ਜ਼ਮੀਨ ਖੋਹੀ ਜਾ ਰਹੀ ਹੈ, ਉੱਥੇ ਵਿਰੋਧ ਕਰਨਾ। ਜਿਹੜੀ ਭਗਵੰਤ ਮਾਨ ਸਾਹਿਬ ਕਹਿੰਦੇ ਨੇ ਵੀ ਪੈਰਲਲ ਸਰਕਾਰ ਚਲਾਉਂਦੇ ਨੇ, ਕਦੇ ਰੋਡ ਰੋਕਦੇ ਨੇ, ਕਦੇ ਪ੍ਰੋਜੈਕਟ ਲਈ ਜ਼ਮੀਨ ਉਹ ਰੋਕ ਲੈਂਦੇ ਨੇ, ਕਦੇ ਫੈਕਟਰੀਆਂ ਰੋਕਦੇ ਨੇ, ਤਾਂ ਇਹ ਜਿਹੜੀ ਤਾਕਤ ਆ ਇਹ ਸਰਕਾਰਾਂ ਤੇ ਸਾਰੀਆਂ ਪਾਰਟੀਆਂ ਦੇ ਅੱਖਾਂ 'ਚ ਚੁੱਭਦੀ ਆ। ਇਹ ਕੋਈ ਵੀ ਪੋਲੀਟੀਕਲ ਹੁਣ ਜਿਹੜੀਆਂ ਸਰਬ ਪਾਰਟੀ ਮੀਟਿੰਗਾਂ ਹੁੰਦੀਆਂ ਉੱਥੇ ਵੀ ਇਹਨਾਂ ਨੇ ਇੱਕਮਤ ਹੋ ਜਾਂਦੇ ਨੇ ਸਾਰੇ ਕਿ ਆਹ ਜਿਹੜੀ ਤਾਕਤ ਆ, ਜੇਕਰ ਇਹ ਤਾਕਤ ਖੜੀ ਰਹਿੰਦੀ ਆ, ਤਾਕਤ ਵਿਰੋਧ ਕਰਦੀ ਰਹਿੰਦੀ ਆ, ਤਾਂ ਫੇਰ ਅਸੀਂ ਜਿਹੜੀਆਂ ਆਪਦੀਆਂ ਕਾਰਪੋਰੇਟ ਏਜੰਡੇ ਨੇ ਉਹ ਲਾਗੂ ਨਹੀਂ ਕਰ ਸਕਦੇ। ਜ਼ਮੀਨ ਕਿਵੇਂ ਖੋਹਣੀ ਹੈ, ਪਾਣੀ ਕਿਵੇਂ ਖੋਹਣਾ, ਹੋਰ ਜਿਹੜੇ ਸਾਡੇ ਅਦਾਰੇ ਨੇ ਉਹ ਕਿਵੇਂ ਖੋਹਣੇ ਨੇ, ਤਾਂ ਉਹ ਲਾਗੂ ਜੇਕਰ ਕਰਨਾ ਤਾਂ ਇਸ ਤਾਕਤ ਨੂੰ ਤਹਿਸ ਨਹਿਸ ਕਰੋ। ਪਰ ਜਦੋਂ ਆਪਣੀ ਵਾਰੀ ਆਉਂਦੀ, ਜਿਵੇਂ ਹੁਣ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ ਫਸ ਗਏ, ਤਾਂ ਉਹਦੇ ਲਈ ਲੜਾਈ ਕਰਨ ਲਈ ਜਥੇਬੰਦਕ ਤਾਕਤ ਚਾਹੀਦੀ, ਕਿਉਂਕਿ ਪਿਛਲੇ ਦਿਨੀ ਇਹਨਾਂ ਧਰਨਾ ਦਿੱਤਾ ਹੀ ਹੈ। ਆਮ ਆਦਮੀ ਪਾਰਟੀ ਸਰਕਾਰ 'ਚ ਹੁੰਦਿਆਂ ਹੋਏ ਧਰਨੇ ਦਿੱਤੇ ਨੇ Punjab ਦੀਆਂ ਸੜਕਾਂ ਤੇ ਚੌਂਕਾਂ 'ਚ 10-10 ਬੰਦੇ ਨਹੀਂ ਆਏ, ਕਿਉਂਕਿ ਇਹਨਾਂ ਨੂੰ ਲੋਕਾਂ ਨੇ ਵੋਟ ਪਾ ਕੇ ਇਸ ਲਈ ਚੁਣਿਆ ਵੀ ਤੁਸੀਂ ਸਾਡੀ ਨੁਮਾਇੰਦਗੀ ਪੂਰੇ ਦੇਸ਼ 'ਚ, ਵਿਧਾਨ ਸਭਾ 'ਚ, ਪਾਰਲੀਮੈਂਟ 'ਚ, ਸੁਪਰੀਮ ਕੋਰਟ 'ਚ ਸਾਰੀ ਥਾਂ ਕਰੋ। ਉੱਥੇ ਵੀ ਨਾਕਾਮ ਨੇ, ਧਰਨੇ ਲਾਉਣ 'ਚ ਵੀ ਨਾਕਾਮ ਨੇ। ਤਾਂ ਜਥੇਬੰਦਕ ਤਾਕਤ ਸਾਡੇ ਕੋਲ ਆ। ਉਹ ਇਹ ਆਪਦੀ ਲੋੜ ਲਈ ਤਾਂ ਕਹਿੰਦੇ ਨੇ ਵੀ ਸਿੱਧਾ ਤਾਂ ਹੁਣ ਜਾਂ ਤਾਂ ਮੰਨਣਾ ਪੈਣਾ, ਥੋੜਾ ਝੁਕਣਾ ਪੈਣਾ ਵੀ ਮੈਂ ਭਾਈ ਤੌਹੀਨ ਕੀਤੀ ਸੀ, ਹੁਣ ਮੈਨੂੰ ਲੋੜ ਹੈ, ਆਓ ਇਕੱਠੇ ਹੋ ਕੇ ਆਪਾਂ ਲੜੀਏ ਰਲ ਕੇ, ਫਿਰ ਤਾਂ ਠੀਕ ਆ। ਇਹ ਕਹਿੰਦੇ ਨੇ ਵੀ ਉਹ ਝੁਕਣਾ ਵੀ ਨਹੀਂ, ਕਿਉਂਕਿ ਸੱਤਾ ਦਾ ਹੰਕਾਰ ਹੈ, ਝੁਕਣਾ ਵੀ ਔਖਾ ਲੱਗਦਾ ਹੈ। ਇਹਨਾਂ ਦੀ ਲੋੜ ਵੀ ਨਹੀਂ, ਇਹਨਾਂ ਨੂੰ ਲੋਕਾਂ 'ਚ ਬੱਦੂ ਵੀ ਕਰਕੇ ਰੱਖਣਾ ਵੀ ਕਿਤੇ ਤਾਕਤ ਖੜੀ ਨਾ ਹੋ ਜੇ। ਤੇ ਹੁਣ ਜਦੋਂ ਲੋੜ ਹੈ ਤਾਂ ਫਿਰ ਉਹ ਕਹਿੰਦੇ ਵੀ ਲੋਕ ਲਿਆਉਣਗੇ ਹੁਣ ਇਹਨਾਂ ਨੂੰ। ਇਹ ਤਰੀਕਾ ਠੀਕ ਨਹੀਂ, ਤੁਹਾਨੂੰ ਝੁਕਣਾ ਪੈਣਾ। ਜਾਂ ਤਾਂ ਝੁੱਕ ਕੇ ਤੁਸੀਂ ਕਹੋ ਵੀ ਹਾਂ ਭਾਈ ਆਪਾਂ ਇਕੱਠੇ ਹੋ ਕੇ ਲੜੀਏ। ਇਹ ਭੰਡਗਿਰੀਆਂ, ਇਹ ਦਾਬੇ ਮਾਰਨੇ, ਇਹ ਸੱਤਾ ਦੇ ਹੰਕਾਰ 'ਚ ਵੇਖੋ, ਸੱਤਾ ਦੇ ਹੰਕਾਰ 'ਚ ਤਾਂ ਅੱਜ ਤੱਕ ਔਰੰਗਜ਼ੇਬ ਨਹੀਂ ਟਿਕਿਆ, ਸੂਬਾ ਸਰਹੰਦ ਨਹੀਂ ਟਿਕਿਆ, ਅੰਗਰੇਜ਼ ਨਹੀਂ ਟਿਕੇ, ਬਾਦਲ ਕੈਪਟਨ ਨਹੀਂ ਟਿਕੇ, ਤਾਂ ਤੁਸੀਂ ਵੀ ਨਹੀਂ ਟਿਕੋਗੇ। ਤੁਹਾਨੂੰ ਨਰਮ ਦਾ ਤਰੀਕਾ ਵਰਤਣਾ ਪੈਣਾ। ਜਾਂ ਤਾਂ ਇਹ ਤਰੀਕਾ ਵੀ ਤੁਸੀਂ ਸਾਥ ਮੰਗ ਲਓ, ਜੇ ਤੁਸੀਂ ਸਾਥ ਨਹੀਂ ਮੰਗਣਾ ਫਿਰ ਇਕੱਲੇ ਕਹਿੰਦੇ ਵੀ ਲੜਾਂ, ਫਿਰ ਲੜੋ ਤੇ ਰੋਕ ਕੇ ਵਿਖਾਓ। ਰਾਜਸਥਾਨ ਨੂੰ ਕਿਉਂ ਦਿੱਤਾ ਪਾਣੀ, ਨਾ ਦਿਓ। ਜੇ ਇਹ ਸਾਰਾ ਕੁਝ ਤੁਸੀਂ ਨਹੀਂ ਕਰ ਸਕਦੇ, ਤੁਸੀਂ ਲੋਕਾਂ ਨੂੰ ਵੀ ਨਾਲ ਨਹੀਂ ਲੈ ਸਕਦੇ, ਤੁਸੀਂ ਚੁਣੀ ਹੋਈ ਸਰਕਾਰ, ਬਹੁਮਤ ਦੀ ਸਰਕਾਰ ਜੇ ਨਹੀਂ ਬਚਾ ਸਕਦੇ, ਫਿਰ ਅਸਤੀਫਾ ਦੇ ਕੇ ਘਰਾਂ ਨੂੰ ਜਾਓ। ਫਿਰ Punjab ਦੇ ਲੋਕ ਤੇ ਕਿਸਾਨ ਜਥੇਬੰਦੀਆਂ ਉਹ ਰੋਕਣਗੇ ਪਾਣੀ, ਪਹਿਲਾਂ ਵੀ ਰੋਕਦੇ ਰਹੇ, ਹੁਣ ਵੀ ਰੋਕਣਗੇ।
ਜੀ, ਸਮਾਂ ਤਾਂ ਬਹੁਤ ਬਹੁਤ ਧੰਨਵਾਦ, ਮੇਰੇ ਨਾਲ ਕਿਸਾਨ ਆਗੂ ਅਵਤਾਰ ਸਿੰਘ ਮਹਿਮਾ ਹੋਰੀ ਸੀ।
ਸ਼ੁਕਰੀਆ ਜੀ।
ਤੁਸੀਂ ਇਸ ਪ੍ਰੋਗਰਾਮ ਬਾਬਤ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।